ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅਸੀਂ ਤੁਹਾਨੂੰ ਇੱਕ ਵੀਡੀਓ ਦਿਖਾ ਲਾਂਗੇ। ਬਹੁਤ ਦਿਨਾਂ ਤੋਂ ਇਸ ਇਨਸਾਨ ਦੀ ਭਾਲ ਸੀ ਤੇ ਅੱਜ ਇਹ ਇਨਸਾਨ ਜਿਹੜਾ ਮਿਲ ਚੁੱਕਾ ਆ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਅਸੀਂ ਵੀਡੀਓ ਵੀ ਅਪਲੋਡ ਕੀਤੀ ਗਈ ਸੀ, ਜਿਹੜਾ ਇੱਕ ਪੰਡੋਰੀ ਸਕੂਲ ਦੇ ਅ, ਸਾਹਮਣੇ ਸੀਸੀਟੀਵੀ ਕੈ- ਕੈਮਰੇ ਦੇ ਵਿੱਚ ਕੈਦ ਹੋਇਆ ਵੀ ਇੱਕ ਜਿਹੜਾ ਬੰਦਾ ਗਲਤ ਹਰਕਤਾਂ ਸਕੂਲ ਦੀਆਂ ਬੱਚੀਆਂ ਵੱਲ ਦੇਖ ਕੇ ਕਰਦਾ ਸੀ। ਤੇ ਉਹ ਜਿਹੜੀ ਵੀਡੀਓ ਅਸੀਂ ਕਢਾ ਕੇ ਅਪਲੋਡ ਕੀਤੀ, ਅਸੀਂ ਬਹੁਤ ਅ, ਸੰਗਤਾਂ ਨੂੰ ਕਿਹਾ ਵੀ ਇਹਦੇ ਬਾਰੇ ਸਾਨੂੰ ਦੱਸੋ, ਪਰ ਉਹ ਬੰਦੇ ਬਾਰੇ ਕੱਖ ਨਹੀਂ ਪਤਾ ਲੱਗਾ। ਤੇ ਸਾਡੇ ਉਦੋਂ ਹੀ ਮਨ 'ਚ ਸੀ ਵੀ ਇਹ ਬੰਦਾ ਪ੍ਰਵਾਸੀ ਹੀ ਹੈਗਾ, ਇਹ ਸਾਡੇ ਪੰਜਾਬ ਦਾ ਰਹਿਣ ਵਾਲਾ ਨਹੀਂ ਹੈਗਾ, ਨਹੀਂ ਤਾਂ ਪਿੰਡਾਂ ਦਾ ਜੇ ਲੋਕਲ ਹੁੰਦਾ ਤਾਂ ਸਾਨੂੰ ਪਤਾ ਲੱਗ ਜਾਣਾ ਸੀ। ਤੇ ਸਾਡੇ ਇਹ ਮਨ ਦੇ ਵਿੱਚ ਜ਼ਰੂਰ ਸਾਰਿਆਂ ਦੇ ਵਿੱਚ ਚੱਲਦਾ ਸੀ। ਹੁਣ ਜਿਹੜਾ ਅੱਜ ਬੰਦਾ ਫੜਿਆ ਨਾ ਸੰਗਤ ਜੀ, ਇਹ ਪ੍ਰਵਾਸੀ ਬੰਦਾ ਨਿਕਲਿਆ। ਸਾਨੂੰ ਧੂਤਾਂ ਸਕੂਲ ਤੋਂ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਸੀ, ਖਿਆਲੇ ਵਾਲੀ ਚੋਈ ਦੇ ਵਿੱਚ ਤਕਰੀਬਨ ਤਿੰਨ ਚਾਰ ਵਾਰੀ ਇੱਕ ਕਾਲ ਆਉਂਦੀ ਸੀ ਵੀ ਉੱਥੇ ਇੱਕ ਬੰਦਾ ਜਿਹੜਾ ਆ ਬੱਚੀਆਂ ਨੂੰ ਦੇਖ ਕੇ, ਸਕੂਲ ਪੜ੍ਹਦੀਆਂ ਬੱਚੀਆਂ ਨੂੰ ਦੇਖ ਕੇ ਗਲਤ ਹਰਕਤਾਂ ਕਰਦਾ। ਤੇ ਉਹ ਬੰਦਾ ਤੇ ਇਹ ਬੰਦਾ ਅਲੱਗ-ਅਲੱਗ ਸੀਗੇ ਤੇ ਸਾਨੂੰ ਦੋਨਾਂ ਦੀ ਉਹਦੇ ਬੱਚੇ ਵੀ ਜਦੋਂ ਸਾਨੂੰ ਕਾਲ ਆਉਣੀ, ਅਸੀਂ ਜਦੋਂ ਜਾਣਾ ਉੱਥੇ ਟੀਮ ਸਾਡੀ ਪਹੁੰਚਦੀ, ਅਸੀਂ ਦੌੜਦੇ ਜਾਣਾ ਤੇ ਉਹ ਨਿਕਲ ਜਾਣਾ ਬੰਦੇ ਨੇ, ਤੇ ਕਿਉਂਕਿ ਸਾਡੇ ਤੋਂ ਦੂਰ ਪੈਂਦਾ ਸੀ। ਅੱਜ ਇਹ ਬੰਦਾ ਸਾਡੇ ਬਿਲਕੁਲ, ਕਿਉਂਕਿ ਆਸ-ਪਾਸ ਦੇ ਦਾਇਰੇ ਦੇ ਵਿੱਚ ਹੀ ਇਹ ਘਟਨਾ ਹੁੰਦੀ ਸੀ, ਹੁੰਦੀ ਇੱਦਾਂ ਸੀ, ਤਿੰਨ ਚਾਰ ਮਹੀਨੇ ਰੁਕ ਕੇ ਇਹ ਬੰਦਾ ਜਿਹੜਾ ਐਕਟਿਵ ਹੁੰਦਾ ਸੀਗਾ, ਕਦੀ ਦੋ ਮਹੀਨੇ ਤਿੰਨ ਮਹੀਨੇ ਬਾਅਦ ਇਹਨੇ ਕੰਮ ਇਹ ਕਰਨਾ। ਅੱਜ ਇੱਕ ਭੈਣ ਨੇ ਜਿਹੜੀ ਜਿਗਰਾ ਕਰਕੇ, ਹੌਸਲਾ ਕਰਕੇ ਜਦੋਂ ਇਹਨੇ ਗਲਤ ਹਰਕਤ ਕੀਤੀ, ਭੈਣ ਨੇ ਉਸੇ ਟਾਈਮ ਸਾਡੀ ਸੰਸਥਾ ਨਾਲ ਸੰਪਰਕ ਕੀਤਾ ਤੇ ਇਹ ਬੰਦਾ ਫੜ ਲਿਆ ਗਿਆ। ਹੁਣ ਇਹਨੂੰ ਬੰਦੇ ਨੂੰ ਫੜਾ ਕੇ ਜੋ ਇਹਦੀ ਤੀ ਬਣਦੀ ਕਾਰਵਾਈ ਜਿਹੜੀ ਆ ਸਾਡੇ ਕੋਲੋਂ ਹੁੰਦੀ ਆ, ਇਹਦੀ ਉਹ ਛਤਰੌਲ ਜਿਹੜੀ ਉੱਥੇ ਜੋ ਬਣਦੀ ਆ ਸਿੰਘਾਂ ਵੱਲੋਂ ਕੀਤੀ ਗਈ ਆ। ਬਾਕੀ ਇਹਨੂੰ ਅ, ਥਾਣੇ ਦੇ ਵਿੱਚ, ਪੁਲਿਸ ਸਟੇਸ਼ਨ ਅ, ਥਾਣੇ ਦੇ ਵਿੱਚ ਦੇ ਦਿੱਤਾ ਗਿਆ ਆ। ਬਾਕੀ ਧੰਨਵਾਦ ਐਸਐਚਓ ਸਾਹਿਬ ਦਾ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਵੀ ਜੋ ਵੀ ਇੱਥੇ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ। ਤੇ ਬਾਕੀ ਜਿਹੜੀ ਸਾਡੀ ਬਣਦੀ ਇੱਥੇ ਕਾਰਵਾਈ, ਦੇਖੋ ਬੇਸ਼ਰਮ ਬੰਦਾ, ਮਤਲਬ ਕੈਮਰੇ ਮੂਹਰੇ ਤਾਂ ਕੋਈ ਉਹਨੂੰ ਬੇਸ਼ਰਮ ਆ, ਉਹਦੇ ਮਨ ਦੇ ਵਿੱਚ ਕੁਝ ਨਹੀਂ ਹੈਗਾ, ਸਿਰਫ ਐਵੇਂ ਡਰਾਮੇ ਕਰਦਾ, ਉਹਨੂੰ ਹੈ ਵੀ ਹੈ ਨਹੀਂਗਾ। ਪਰ ਕੈਮਰਾ ਬੰਦ ਕਰਕੇ ਫਿਰ ਜਿਹੜੀ ਉਦੋਂ ਮਨਾਇਆ ਗਿਆ, ਕਿਉਂਕਿ ਉਹ ਸੰਗਤਾਂ ਮੂਹਰੇ ਨਹੀਂ ਰੱਖ ਸਕਦੇ, ਕਿਉਂਕਿ ਘਟਨਾ ਬਹੁਤ ਗਲਤ ਸੀਗੀ। ਇਹੋ ਜਿਹਾ ਬੰਦਾ ਜੇ ਕੋਈ ਕੱਲ੍ਹ ਨੂੰ ਬੱਚੀ ਮਿਲ ਜੇ, ਉਹਨੂੰ ਕਦੀ ਵੀ ਇਹ ਜਿਹੜਾ ਇੰਨੀ ਗੰਦੀ ਹਰਕਤ ਕਰ ਸਕਦਾ, ਕੱਲ੍ਹ ਨੂੰ ਛੋਟੀਆਂ ਛੋਟੀਆਂ ਬੱਚੀਆਂ ਮਾਸੂਮ ਜਾਂਦੀਆਂ, ਕੀ ਪਤਾ ਇਹ ਬੰਦਾ ਕੀ ਕਰਦਾ ਹੈ। ਜਿਹੜਾ ਬੰਦਾ ਇਹ ਇਹ ਵੀ ਨਹੀਂ ਹੈ ਵੀ ਦਿਮਾਗ ਤੋਂ ਠੀਕ ਆ, ਦਿਮਾਗ ਤੋਂ ਵੀ ਸਹੀ ਆ। ਸਾਡੇ ਕੋਲ ਮੈਂਟਲੀ ਰਿਟਾਰਡਡ ਬੰਦੇ ਰਹਿੰਦੇ ਆ, ਕਦੀ ਉਹਨਾਂ ਦੇ ਮਨ 'ਚ ਤਾਂ ਕਦੀ ਆਇਆ ਨਹੀਂ, ਜਿਹੜੇ ਵਿਚਾਰਿਆਂ ਨੂੰ ਅ, ਜਿਨ੍ਹਾਂ ਦੇ ਮਾਈਂਡ ਹੀ ਹੈ ਨਹੀਂ, ਜਿਨ੍ਹਾਂ ਦੇ ਮਾਈਂਡ ਹੀ ਨਹੀਂ ਕੰਮ ਕਰਦੇ, ਉਹਨਾਂ ਨੇ ਤਾਂ ਕਦੀ ਇਹੋ ਜਿਹਾ ਕੰਮ ਕੀਤਾ ਨਹੀਂ। ਇਹਦਾ ਤਾਂ ਦਿਮਾਗ ਬਿਲਕੁਲ ਸਹੀ ਆ। ਦਿੱਲੀ ਦੱਸਣ ਡਿਆ, ਲਾਲ ਪਤੀਲਾ ਬੰਨਿਆ ਆ, ਦਿੱਲੀ ਦਾ ਕਹਿੰਦਾ ਰਹਿਣ ਵਾਲਾ ਆ। ਤੇ ਇਹ ਇਹ ਕਿਹੜੇ ਪਾਸਿਓਂ ਦਿਮਾਗ ਦਾ ਅਪਸੈਟ ਆ? ਤੇ ਸਾਰੇ ਉਸ ਟਾਈਮ ਕੱਪੜੇ ਪੂਰੇ ਅ, ਜਿਹੜਾ ਲਾਇਓ ਸੀ ਥੱਲਿਓਂ, ਭੈਣ ਦੱਸਦੀ ਆ ਜੋ ਇਹਦੇ ਹਾਲਾਤ ਸੀ, ਉਸ ਕੰਡੀਸ਼ਨ ਸੀ।
ਤੇ ਹੁਣ ਜਿਹੜੇ ਇਹਨੂੰ ਕ- ਜੋ ਬਣਦੀ ਅਸੀਂ ਕਾਰਵਾਈ, ਜਿਹੜੀ ਕੱਪੜੇ ਪਾਉਣ ਜੋਗਾ ਤਾਂ ਉਸ ਟਾਈਮ ਛੱਡਿਆ ਨਹੀਂ ਬਾਅਦ ਚ ਫਿਰ, ਪਰ ਹੁਣ ਚਲੋ ਇਹ ਧਿਆਨ ਰੱਖਿਆ ਕਰੋ। ਮੇਰੀ ਇਹੀ ਬੇਨਤੀ ਆ, ਜਿੱਥੇ ਵੀ ਤੁਹਾਨੂੰ ਲੱਗਦਾ ਆਵਾਜ਼ ਜ਼ਰੂਰ ਚੱਕਿਆ ਕਰੋ। ਪਹਿਲਾਂ ਭੈਣ ਦੱਸਦੀ ਕਿੰਨੇ ਲੋਕ ਲੰਘੀ ਗਏ ਲਾਗੇ ਹੁੰਦੀ, ਕਿਸੇ ਨੇ ਕੋਈ ਟੈਨਸ਼ਨ ਹੀ ਨਹੀਂ ਕੀਤੀ, ਹਾਂ ਸਾਨੂੰ ਕੀ ਲੈਣਾ ਦੇਣਾ, ਪਰ ਉਹ ਗੱਲ ਗਲਤ ਆ। ਇਹ ਭੈਣ ਨੇ ਆਵਾਜ਼ ਚੱਕੀ ਆ, ਜਿਹੜੀ ਭੈਣ ਨੇ ਹੁਣ ਮੈਂ ਵੀਡੀਓ ਵਿੱਚ ਵਿਚਾਰੀ ਬੋਲਦੀ ਆ, ਆਵਾਜ਼ ਜ਼ਰੂਰ ਚੱਕਿਆ ਕਰੋ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਆਹ ਹੀ ਬੰਦਾ ਆ ਪੱਕਾ, ਦੇਖੋ।
ਹਾਂਜੀ ਹਾਂਜੀ ਭਾਜੀ, ਬੰਦਾ ਇਹ ਹੀ ਆ। ਇਹਨੇ ਇੱਕ ਚਿੱਟੀ ਸ਼ਰਟ ਪਾਈ ਹੋਈ ਆ, ਆਪਣੇ ਨਾ ਇੱਕ ਪੈਂਟ ਉਤਾਰ ਕੇ ਗਲਤ ਹਰਕਤਾਂ ਕਰਦਾ ਸੀ। ਲਾਗੋਂ ਹੀ ਲੰਘ ਕੇ ਆਏ ਆ, ਕਾਫੀ ਲੋਕ ਲੰਘ ਰਹੇ ਸੀ, ਕਿਸੇ ਨੇ ਕੁਛ ਨਹੀਂ ਕਿਹਾ ਇਹਨੂੰ।
ਅੱਛਾ।
ਹਾਂਜੀ, ਇਹ ਕਾਫੀ ਟਾਈਮ ਤੋਂ ਖੜਾ, ਮੇਰੇ ਖਿਆਲ ਨਾਲ ਇੱਕ ਛਾਵੇਂ ਖੜਾ ਸੀ ਇੱਕ ਦਰਖਤ ਦੇ ਇਹ।
ਅੱਛਾ, ਇਹ ਕਰਦਾ ਇਦਾਂ ਗਲਤ ਹਰਕਤਾਂ। ਠੀਕ ਆ, ਮੰਨ ਗਿਆ ਭੈਣੇ, ਉਦਾਂ ਮੰਨ ਗਿਆ। ਮੈਂ ਇੱਕ ਵਾਰੀ ਕਨਫਰਮ ਕਰਾਉਣਾ ਸੀ, ਮੈਂ ਕਿਹਾ ਇੱਕ ਵਾਰੀ ਪਤਾ ਕਰ ਲਈਏ।
ਹਾਂਜੀ ਹਾਂਜੀ ਭਾਜੀ, ਤੁਸੀਂ ਇਹਨੂੰ ਚਪੇੜਾਂ ਮਾਰੋ, ਪਤਾ ਕੀ ਭਾਜੀ, ਤੁਹਾਨੂੰ ਪਤਾ ਸਾਡਾ ਰਸਤਾ ਹੈਗਾ ਸੁੰਨਾ ਹੀ, ਬਾਗਿਆਂ ਦੇ ਬੋਲਦੀਆਂ ਤੁਹਾਡੀ ਭੈਣਾਂ।
ਓਏ ਉਹੀ ਤਾਂ ਗੱਲ ਆ ਭੈਣੇ, ਇੱਥੇ ਤਾਂ ਬਿਲਕੁਲ ਸੁੰਨਸਾਨ ਜਗ੍ਹਾ ਆ ਤੇ ਇਹੋ ਜਿਹੇ ਬੰਦੇ ਪਹਿਲਾਂ ਹੀ ਕਈਆਂ ਦਿਨਾਂ ਤੋਂ ਲੱਭ ਰਹੇ ਆ, ਇਹੋ ਜਿਹੇ ਇਦਾਂ ਦੇ ਬੰਦੇ ਇਹ ਜਿਹੜੇ ਗਲਤ ਕਰਦੇ ਹਰਕਤਾਂ।
ਤੇ ਭਾਜੀ ਏਦਾਂ ਇਹ ਇਹ ਹਾਂਜੀ ਹਾਂ ਜਾਂਦੇ ਆ। ਹਾਂਜੀ ਹਾਂਜੀ, ਜੇ ਕੋਈ ਛੋਟੀ ਬੱਚੀ ਨਾਲ ਵੀ ਭਾਜੀ ਹੁਣ ਦੇਖ ਕੇ ਡਰ ਜਾਣਾ ਸੀ ਉਹਦੇ ਤਾਂ ਇਹਨੇ ਫੇਰ ਵੀ ਚਲੋ ਮੈਚਿਓਰ ਆ ਤੁਹਾਨੂੰ।
ਹੋਰ ਬੱਚੀਆਂ ਲੰਘਦੀਆਂ ਇੱਥੋਂ ਰੋਡ ਦੇ ਉੱਪਰੋਂ। ਇਹਦਾ ਕਰਦੇ ਆ, ਦਿੱਲੀ ਦਾ ਰਹਿਣ ਵਾਲਾ ਹੈ, ਨਾ ਨੰਬਰ ਆ ਮੋਟਰਸਾਈਕਲ ਦੇ ਪਿੱਛੇ, ਨਾ ਕੁਝ ਹੋਰ ਆ। ਕਰਦੇ ਆ ਇਲਾਜ ਇਹਦਾ ਭੈਣੇ।
ਹਾਂਜੀ ਭਾਜੀ, ਪਰਦੇਸੀ ਭਾਜੀ ਆਇਓ ਇੱਧਰ, ਜਿਹੜੇ ਇਹੀ ਗੱਲ ਲੱਗੇ ਹੋ ਆ।
ਇਹ ਕਰਦੇ ਕਰਦੇ ਭੈਣੇ, ਕਰਦੇ ਕਰਦੇ ਹੱਲ।
ਹਾਂਜੀ ਹਾਂਜੀ, ਉਹ ਭਾਜੀ ਐ ਮਾਰੋ ਤੁਸੀਂ ਪੰਜ ਸੱਤ ਚਪੇੜਾਂ।
ਹਾਂਜੀ, ਇਹ ਜੀ ਬੰਦਾ ਗਲਤ ਹਰਕਤਾਂ ਕਰਦਾ। ਇੱਥੋਂ ਅ, ਭੈਣਾਂ ਲੰਘ ਕੇ ਗਈਆਂ ਤੇ ਇੱਕ ਭੈਣ ਨੇ ਫੋਨ ਕਰਕੇ ਦੱਸਿਆ ਵੀ ਇੱਕ ਬੰਦਾ ਕੱਪੜੇ ਲਾਹ ਕੇ ਤਾਂ ਪਿੱਛੇ ਤੇ ਗਲਤ ਹਰਕਤਾਂ ਕਰਨ ਡਿਆ। ਓਏ ਇੱਧਰ ਤੈਨੂੰ ਬਣਾਵਾਂ ਪਤੀਲਾ ਤੈਨੂੰ, ਇੱਧਰ ਆ, ਇੱਧਰ ਇੱਧਰ ਆ, ਇੱਧਰ ਇੱਧਰ- ਇੱਧਰ ਖੜਾ। ਬੰਦਿਆਂ ਵਾਂਗੂ ਦੱਸਣਾ, ਜੋ ਸੱਚ ਬੋਲੂੰਗਾ ਉਸ ਹਿਸਾਬ ਨਾਲ ਅਸੀਂ ਗੱਲ ਕਰਾਂਗੇ। ਜੋ ਵੀ ਕਿਤੇ ਕਿੱਥੇ ਦਾ ਰਹਿਣ ਵਾਲਾ ਤੂੰ?
ਮੈਂ ਮੈਂ ਹੈਗਾ ਬੁਲੰਦਸ਼ਹਿਰ ਦਾ।
ਹੂੰ ਕਿੱਥੇ ਦਾ?
ਬੁਲੰਦਸ਼ਹਿਰ।
ਬੁਲੰਦ ਸ਼ਹਿਰ ਦਾ। ਕਿਉਂ ਇੱਥੇ ਗਲਤ ਹਰਕਤਾਂ ਕਰਦਾ?
ਬਾਬੂ ਜੀ, ਉੱਥੋਂ ਆਏ ਮੈਂ ਤਾਂ ਮੈਂ ਤਾਂ ਉਹ ਗਲਤੀ ਸਮਝ ਲਓ, ਜੋ ਮਰਜ਼ੀ ਸਮਝ ਲਓ ਬਾਬੂ ਜੀ ਹੁਣ।
ਤੂੰ ਆਇਆ ਕਿੱਥੋਂ ਪਹਿਲਾਂ ਮੈਨੂੰ? ਗਲਤੀ ਤੈਨੂੰ ਗਲਤੀ ਕੁੜੀਆਂ ਨੂੰ ਦੇਖ ਕੇ ਕੱਪੜੇ ਲਾਹ ਕੇ ਤੂੰ ਗਲਤੀ ਕਰੂੰਗਾ?
ਬਾਬੂ ਬਾਬੂ ਜੀ ਨਹੀਂ, ਮੈਂ ਕ- ਕੁੜੀਆਂ ਲਾ ਕੇ ਕਰਦਾ।
ਕੀ ਜਿਹੜੀਆਂ ਤਾਂ ਛੋਟੀ ਛੋਟੀਆਂ ਬੱਚੀਆਂ ਲੰਘਦੀਆਂ, ਬੇਟੀਆਂ ਲੰਘਦੀਆਂ ਤੇ ਤੂੰ ਦੇਖ ਕੇ ਨਾ ਤਾਂ ਫਿਰ ਤੂੰ ਗਲਤ ਹਰਕਤਾਂ ਕਰੂੰਗਾ?
ਉਹ ਸਾਡੀਆਂ ਵੀ ਬੇਟੀਆਂ, ਮੈਂ ਮੇਰੇ ਕੋਈ ਬੇਟੀ ਮੇਰੇ ਕੋਈ ਬੇਟੀ ਹੈਗੀ ਇੱਕ।
ਤੇ ਫਿਰ ਤੂੰ ਗਲਤ ਹਰਕਤਾਂ ਕਿਉਂ ਕਰਦਾ?
ਹੈਂ?
ਗਲਤ ਹਰਕਤਾਂ ਕਿਉਂ ਕਰਦਾ?
ਮੇਰੇ ਕੋਲ ਵੀ ਹੈਗੀ ਹੈ।
ਨਹੀਂ ਤਾਂ ਫਿਰ ਕਿਸੇ ਨੂੰ ਦੇਖ ਕੇ ਗਲਤ ਹਰਕਤਾਂ ਕਰੂੰਗਾ ਤੂੰ?
ਨਹੀਂ ਬਾਬੂ ਜੀ।
ਫੇਰ ਤੂੰ ਹੋਣਾ ਵੀ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਤੂੰ ਛੱਤਰਾਂ ਦਾ ਕੱਚਾ ਤੂੰ ਦੇਤਾ ਯਾਰ, ਡਰ ਹੀ ਖੌਫ ਹੀ ਹੈ ਨਹੀਂ। ਮੇਨ ਰੋਡ ਚੱਲਣ ਡਿਆ ਯਾਰ, ਕੋਈ ਹੈ ਇਹਨਾਂ ਨੂੰ ਖੌਫ ਰੀਣ ਵੀ ਕੋਈ ਰੀਣ ਡਰ ਨਹੀਂ ਯਾਰ ਇਹਨਾਂ ਨੂੰ ਹੈ ਕਿ ਰੀਣ ਡਰ ਨਹੀਂ ਇਹਨਾਂ ਨੂੰ। ਦੇਖਤਾ ਕੋਈ ਏਡਾ ਮਾੜਾ ਮੋਟਾ ਬੰਦੇ ਨੂੰ ਸ਼ਰਮ ਚਾਹੀਦੀ ਬੰਦੇ ਨੂੰ।
ਨਹੀਂ ਹੈ ਬਾਬੂ ਜੀ, ਨਹੀਂ ਪੀਤੀ ਨਹੀਂ।
ਕੀਤੀ ਨਹੀਂ ਕੀਤੀ ਨਹੀਂ ਕੀ ਕਹਿੰਦੇ ਤੈਨੂੰ? ਨਸ਼ਾ ਕਿਹੜਾ ਕਰਦਾ ਦੱਸ? ਨਸ਼ਾ ਦੱਸ, ਬਕਵਾਸ ਕਰ।
कुछ नहीं, कुछ नहीं, कुछ भी नहीं खाता मैं बाबू जी, कुछ भी।
ਕਿਹੜਾ ਕਰਦਾ?
गुटखा खाता हूँ सिर्फ, ये वाला तम्बाकू ये खाता हूँ, आ आ खाता हूँ मैं।
ਆ ਬਣਾ ਆ ਬਣਾਈ ਥੱਲੇ ਦਾ ਨਾ ਬੰਦਿਆਂ ਕੋ ਤੈਨੂੰ ਬੁਲਾਉਣਾ, ਤੈਨੂੰ ਗੁਟਕਾ ਤੈਨੂੰ ਖਵਾਉਣਾ। ਨਹੀਂ ਨਹੀਂ।
ਬੰਦਿਆਂ ਨੂੰ ਦੱਸ ਦੇ।
ਕੀਤੀ ਨਾ।
ਦੱਸ ਦੇ ਕਿਉਂ ਕਰਦਾ ਹੈ? ਦੱਸ ਕਿਉਂ ਕਰਦਾ?
ਬਾਬੂ ਜੀ।
ਦੱਸ ਦੱਸ ਕਿਉਂ ਕਰਦਾ? ਡਰਾਮੇ ਨਾ ਕਰ, ਅੱਖਾਂ 'ਚ ਤੈਨੂੰ ਆਹ ਦੀਦਾ ਇਹਦੇ ਡਰਾਮੇ ਕਰਦਾ।
ਬਾਬੂ ਜੀ।
ਦੱਸ ਗਲਤ ਹਰਕਤਾਂ ਕਿਉਂ ਕਰਦਾ ਦੱਸ?
ਹਾਂਜੀ, ਕੀਤੀ ਆ।
ਕਿ ਇਹ ਪਹਿਲੀ ਵਾਰ ਕਰਦਾ, ਕਿੰਨੀ ਵਾਰ ਕਰਦਾ ਦੱਸ? ਰੋਜ਼ ਕਰਦਾ ਨਾ ਤੂੰ?
ਨਹੀਂ, ਮੈਂ ਤਾਂ ਨਹੀਂ ਨਹੀਂ ਬਾਬੂ ਜੀ, ਮੈਂ ਕਿਉਂ ਕਰਨੀ।
ਇਹਨਾਂ ਨੂੰ ਨਾ ਪਤਾ ਗੱਲ ਕੀ ਆ, ਇਹ ਮੈਂ
ਬਾਬੂ ਜੀ।
ਅੱਜ ਹੀ ਕੀਤੀ, ਅੱਜ ਹੀ, ਅੱਜ ਹੀ ਕੀਆ ਆਪਨੇ, ਅੱਜ ਹੀ ਕੀਆ।
ਨਾ ਇਹ ਇਹ ਜੁੱਤੀਆਂ ਦੇ ਕੱਚੇ ਆ, ਬਹੁਤ ਵਾਰੀ ਕਰਦੇ ਆ। ਹਾਂ, ਕਈਆਂ ਚਿਰਾਂ, ਇੱਕ ਮਿੰਟ ਰੁਕੋ, ਰੁਕੋ, ਨਾ ਛੱਡ। ਕਈਆਂ ਚਿਰਾਂ ਤੋਂ ਨਾ ਇਹਨੂੰ ਬੰਦੇ ਦੀ ਭਾਲ ਆ, ਸਾਡੀ ਬਹੁਤ ਚਿਰਾਂ ਦੀ ਭਾਲ ਆ। ਸਾਨੂੰ ਨਾ ਕਦੀ ਕਿਤੋਂ ਫੋਨ ਆਉਂਦੇ ਆ ਵੀ ਉੱਥੇ ਬੰਦਾ ਖੜਾ ਆ, ਗਲਤ ਹਰਕਤਾਂ ਕਰਦਾ ਬੰਦਾ, ਅਸੀਂ ਦੇਖਦੇ ਵੀ ਲੱਭਦਾ ਕਿਉਂ ਨਹੀਂ। ਉਹ ਯਾਰ ਇਹ ਯੂਪੀ ਦੇ ਬਾਹਰਲੇ ਬੰਦੇ, ਇਹ ਨਹੀਂ ਲੱਭਣਾ ਸਵਾਹ ਆ ਨਹੀਂ ਬਾਹਰਲੇ ਬੰਦੇ, ਇਹ ਤਦੇ ਇਦਾਂ ਦੇ ਗਲਤ ਨਾ ਗੱਲ ਮੁੜ ਕੇ ਜਾ ਵੜਦੇ ਆ। ਸਾਨੂੰ ਪਤਾ ਕਿੰਨੀਆਂ ਕਾਲਾਂ ਆਉਂਦੀਆਂ ਵੀ ਤੂੰ ਇਧਰੋਂ ਇਧਰੋਂ ਵੀਡੀਓ ਵੀ ਇੱਥੋਂ ਬੱਚੀਆਂ ਲੰਘਦੀਆਂ, ਉਹਨਾਂ ਨੂੰ ਦੇਖ ਦੇਖ ਗਲਤ ਹਰਕਤਾਂ ਕਰਦਾ। ਸਾਰੇ ਕੱਪੜੇ ਲਾਏ ਸੀ ਪੇ ਦਿਆ ਪੁੱਤਾਂ ਨੂੰ, ਸਾਰਾ ਪਜਾਮਾ ਲਾਇਆ ਸੀ, ਸਾਰਾ ਪਜਾਮਾ ਲਾਇਆ ਸੀ ਤੂੰ ਲਾਇਆ ਨਾ ਜੁੱਤੇ ਪਰ
ਦੀਦਾ ਉਹ ਕਹਿੰਦਾ ਉਹਨੇ
ਨਹੀਂ।
ਸਾਰਾ ਨੰਗਾ ਸੀ ਯਾਰ, ਕੁੜੀ ਨੇ ਦੱਸਿਆ ਸਾਰਾ ਨੰਗਾ ਸੀ।
ਸਾਡੇ ਹੁਣ ਕੱਪੜੇ ਚਾੜੇ ਸਾਲੇ ਨੇ,
ਸਾਡੇ ਜਦੋਂ ਜਦੋਂ ਆਈ ਉਦੋਂ ਕੱਪੜੇ ਲਾਏ।
ਚਾੜੇ ਨੇ।
ਦੇਖ ਦੇਖ ਦੇਖ,
ਨਹੀਂ, ਉਹ ਕਹਿੰਦਾ ਬਾਥਰੂਮ ਕਰਨ ਲੱਗਾ, ਸਾਲਾ ਸਾਨੂੰ ਦੇਖ ਕੇ ਤਾਂ ਮੋਟਰਸਾਈਕਲ ਤੇ ਬਹਿਣ ਲੱਗਾ ਸੀਗਾ।
ਮੈਂ ਕਹਿੰਦਾ ਬਾਥਰੂਮ ਕਰਕੇ ਹਟਿਆ।
ਆਹੋ, ਤੇ ਦ- ਦੱਸਦਾ ਹੈ ਨਹੀਂ ਕਿੱਥੇ ਕਿੰਨਾ।
ਬੋਲ।
ਜਾਂ ਇੰਨਾ ਟਾਈਮ ਹੁਣ ਕੁੜੀਆਂ
ਕਦੇ ਵੀ ਨਹੀਂ ਬਾਥਰੂਮ ਕੀਤਾ।
ਬਾਬੂ ਜੀ, ਚੱਲ ਬਾਬੂ ਜੀ, ਚੱਲਣਾ ਸੀਗਾ ਬਾਬੂ
ਕੁੜੀਆਂ ਇੱਥੋਂ ਗੜ੍ਹ ਪਹੁੰਚ
ਦੱਸ
ਜੀ ਇੱਧਰ ਨੂੰ।
ਗਈਆਂ, ਇਹ ਸਾਲਾ ਹਜੇ ਬਾਥਰੂਮ ਕਰਕੇ ਗਿਆ ਹੀ ਨਹੀਂ ਹਜੇ ਇੱਥੋਂ।
ਬਾਥਰੂਮ ਦਾ ਕੁੜੀਆਂ ਗੜ ਵੀ ਪਹੁੰਚ ਗਈਆਂ।
ਹੂੰ।
ਨਹੀਂ।
ਬਾਬੂ ਜੀ, ਗਲਤੀ ਮੰਨ ਲਓ, ਜੋ ਮੰਨ ਲਓ।
ਥਾਣੇ ਦੇਣਾ ਯਾਰ ਇਹਨੂੰ, ਬੰਦਾ ਦੇਣਾ, ਬਾਹਰ ਚਿਰਾਂ ਦੀ ਭਾਲ ਆ, ਇਹਨੂੰ ਥਾਣੇ ਦੋ ਯਾਰ, ਚੱਕੋ ਇਹਨੂੰ, ਆ ਜਾਓ ਥਾਣੇ ਦੋ।
ਚੱਲ ਚੱਲ ਬਹਿ ਬਹਿ ਗੱਡੀ 'ਚ।
ਆ ਲਿਆ ਮੋਟਰਸਾਈਕਲ ਉਧਰ ਲਿਆ, ਵਿੱਚ ਬਿਠਾਲ ਗੱਡੀ ਤੈਨੂੰ, ਸਿਮੂ ਬਿਠਾਲ ਵਿੱਚ ਨੂੰ ਗੱਡੀ। ਚੱਲ ਬੈਠ ਗੱਡੀ, ਚੱਲ ਬੈਠ, ਤੈਨੂੰ ਦੱਸ ਦੇ ਤੈਨੂੰ ਕਿੱਦਾਂ ਹੁੰਦੀ। ਬੈਠ ਗੱਡੀ 'ਚ ਬੈਠ, ਨਾਟਕ ਕਰਦਾ ਭੈਣ। ਚੱਲ ਬੈਠ ਗੱਡੀ 'ਚ, ਬਿਠਾ ਇਹਨੂੰ ਗੱਡੀ ਗੱਡੀ 'ਚ ਬਿਠਾ। ਫੜ ਲਾ, ਫੜ ਲਾ ਮੋਟਰਸਾਈਕਲ, ਚਾਬੀ ਫੜ ਲਾ।
ਬਹਿ ਬਹਿ ਬੱਚਾ।
ਲਿਆ ਮੋਟਰਸਾਈਕਲ, ਪਤੀਲਾ ਪਤੂਲਾ ਚੱਕ, ਮੋਟਰਸਾਈਕਲ ਵੀ ਲਿਆ ਉਧਰੋਂ ਲਿਆ।
ਇਹ ਹੜੀਆ ਲੈ ਆਈ ਮੋਟਰਸਾਈਕਲ।
ਚੱਲ ਥਾਣੇ ਦੇਣਾ, ਥਾਣੇ।